ਸਭ ਤੋਂ ਪਹਿਲਾਂ ਤਾਂ ਕਹਿੰਦੇ 13 ਤਰੀਕ ਨੂੰ ਜਾਣਾ ਦਿੱਲੀ, ਉਸ ਤੋਂ ਬਾਅਦ ਸਾਨੂੰ ਕਹਿੰਦੇ ਬਈ 18 ਤਰੀਕ ਨੂੰ। ਕੱਲ ਕਹਿੰਦੇ ਲਾਸਟ ਮੀਟਿੰਗ ਆ, ਕੱਲ ਰਾਤ ਨੂੰ ਜਾਵਾਂਗੇ। ਅਸੀਂ ਰਾਤ ਵੀ ਚੱਲ ਨਿਕਾਲੀ, ਯੂਥ ਜੇ ਨਾਲ ਤੁਰੂਗਾ ਫੇਰ ਹੀ ਮੋਰਚਾ ਫਤਿਹ ਹੋਣਾ। ਬੈਰੀਕੇਡ ਯਾਰ ਬੁੜੇ ਥੋੜੀ ਭੰਨਣਗੇ। ਹੁਣ ਕਹੀ ਜਾਂਦੇ ਆ 21 ਤਰੀਕ, ਜਦੋਂ 21 ਤਰੀਕ ਆ ਗਈ, 21 ਤਰੀਕ ਤੋਂ ਬਾਅਦ ਕਹਿਣਗੇ 25 ਤਰੀਕ, ਉਦੋਂ ਬਈ ਚੋਣ ਜਾਬਤਾ ਲੱਗ ਜਾਣਾ, ਮੁੜ ਕੇ ਸਾਰਿਆਂ ਦੇ ਪੈਣਗੀਆਂ।
ਅੱਗੇ ਪੁਲਿਸ ਦੀ ਗੱਡੀ ਲਾ ਕੇ, ਪਿੱਛੇ ਪੁਲਿਸ ਦੀ ਗੱਡੀ ਲਾ ਕੇ ਉਹਨੂੰ ਉਹਨਾਂ ਦੇ ਪਿੰਡ ਵਾਪਸ ਛੱਡ ਕੇ ਆਏ। ਇੱਥੇ ਜੇਸੀਬੀ ਕਿਉਂ ਨਹੀਂ ਲੈ ਕੇ ਆਏ?
ਅੱਜ ਪੱਟਾਂਗੇ, 11 ਵਜੇ ਸਾਨੂੰ ਰੋਕਿਓ ਨਾ।
ਵਾਰ-ਵਾਰ ਮੀਟਿੰਗਾਂ ਤੋਂ ਤੰਗ ਆਏ ਨੌਜਵਾਨਾਂ ਨੇ ਕਰ ਲਿਆ ਵੱਡਾ ਇਕੱਠ ਤੇ ਲੈ ਲਿਆ ਵੱਡਾ ਫੈਸਲਾ। ਨੌਜਵਾਨ ਦਿੱਲੀ ਜਾਣ ਨੂੰ ਕਾਹਲੇ ਪੈ ਰਹੇ ਨੇ ਤੇ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ਜੋ ਵਾਰ-ਵਾਰ ਮੀਟਿੰਗਾਂ ਸਰਕਾਰ ਨਾਲ ਕੀਤੀਆਂ ਜਾ ਰਹੀਆਂ ਨੇ ਤੇ ਕੋਈ ਠੋਸ ਹੱਲ ਨਾ ਨਿਕਲਣ ਕਾਰਨ ਨੌਜਵਾਨਾਂ ਦਾ ਸਬਰ ਦਾ ਬੰਨ੍ਹ ਟੁੱਟਦਾ ਦਿਖਾਈ ਦੇ ਰਿਹਾ ਹੈ ਤੇ ਹੁਣ ਨੌਜਵਾਨ ਅੱਜ ਹੀ ਸ਼ੰਭੂ ਬਾਰਡਰ ਟੱਪਣ ਲਈ ਕਾਹਲੇ ਪੈ ਰਹੇ ਨੇ। ਕੀ ਕਹਿਣਾ ਇਹਨਾਂ ਨੌਜਵਾਨਾਂ ਦਾ, ਆਓ ਸੁਣਦੇ ਹਾਂ ਪੂਰੀ ਗੱਲਬਾਤ।
ਦਿੱਲੀ ਲਿਖਿਆ ਨਾ ਸਾਰੇ ਪੋਸਟਰਾਂ ਤੇ 13 ਨੂੰ ਕੂਚ, 13 ਨੂੰ ਦਿੱਲੀ ਕੂਚ। ਉਦੋਂ ਬਾਅਦ ਸਾਨੂੰ ਕਹਿੰਦੇ ਬਈ 18 ਤਰੀਕ ਨੂੰ, ਕਵੇਂ ਕੱਲ ਕਹਿੰਦੇ ਲਾਸਟ ਮੀਟਿੰਗ ਆ, ਕੱਲ ਰਾਤ ਨੂੰ ਜਾਵਾਂਗੇ। ਅਸੀਂ ਰਾਤ ਵੀ ਚੱਲ ਨਿਕਾਲੀ ਕਿ ਚੱਲ ਕੋਈ ਗੱਲ ਹੀ ਨਹੀਂ, ਸੁਬਾਹ ਚੱਲਾਂਗੇ, ਠੀਕ ਆ। ਹੁਣ ਅਸੀਂ ਬਾਰਡਰ ਕੋਲੇ ਬਈ ਆ ਯੂਥ ਦੇਖ ਲਓ, ਇਹ ਤੋਂ ਬਿਨਾ ਮੋਰਚਾ ਨਹੀਂ ਜਿੱਤਿਆ ਜਾਣਾ ਬਈ। ਇਕੱਲੇ ਬੁੜਿਆਂ ਤੋਂ ਵੀ ਚੱਲ ਅਸੀਂ ਜੋਸ਼ ਨਾਲ ਕੰਮ ਕਰਦੇ ਆ, ਉਹ ਹੋਸ਼ ਨਾਲ ਕਰਦੇ ਆ, ਪਰ ਬਈ ਸਾਡੇ ਨਾਲ ਰਲਦੇ ਕਿਉਂ ਨਹੀਂ? ਜੇ ਉਹ ਆਪਦੀ ਉੱਥੇ ਸਟੇਜ ਲਾਈ ਕੱਲ ਉਹਨਾਂ ਨੇ, ਠੀਕ ਆ, ਸਟੇਜ ਲਾਈ, ਸਾਨੂੰ ਬੋਲਣ ਦਾ ਮੌਕਾ ਕਿਉਂ ਨਹੀਂ ਦਿੱਤਾ ਬਾਈ? ਜੇ ਯੂਥ ਦੀ ਆਵਾਜ਼ ਦਬਾਈ ਜਾ ਰਹੀ ਹੈ, ਜੇ ਯੂਥ ਨਾ ਹੋਵੇ ਅੱਗੇ ਬਾਈ ਕੀ ਹਾਂ ਪਾਈ ਆ ਨਾ ਬਾਈ। ਯੂਥ ਜੇ ਨਾਲ ਤੁਰੂਗਾ ਫੇਰ ਹੀ ਮੋਰਚਾ ਫਤਿਹ ਹੋਣਾ ਵਾ। ਇਹ ਅਗਲੇ ਪਿੱਛੇ ਵੀ ਤੁਹਾਨੂੰ ਪਤਾ ਜਦੋਂ ਪਿਛਲਾ ਮੋਰਚਾ, ਉਹ ਵੀ ਬਾਈ ਬੈਰੀਕੇਡ ਯਾਰ ਬੁੜੇ ਥੋੜੀ ਭੰਨਣਗੇ ਯਾਰ, ਠੀਕ ਆ। ਫਿਰ ਸਾਡੀ ਗੱਲ ਕਿਉਂ ਨਹੀਂ ਮੰਨਦੇ? ਸਹੀ ਆ ਨਾ ਬਾਈ? ਬਾਈ 100 ਵਾਰ ਤਾਂ ਲਿਖਤੀ ਰੂਪ ਚ ਵਾਅਦਾ ਕੀਤਾ ਸੀ ਕਿ ਸੋਮਵਾਰ ਨੂੰ ਦਿੱਲੀ ਚੱਲਾਂਗੇ, ਉਹ ਸਾਨੂੰ ਬੰਦਾ ਨਹੀਂ ਦਿੰਦਾ, ਠੀਕ ਆ। ਹੁਣ ਅਸੀਂ 12 ਵਜੇ ਚੱਲ ਅਸੀਂ 2 ਵਜੇ ਕਿਹਾ ਕਿ ਅਸੀਂ ਬਾਈ ਆਹ ਭੰਨਣਾ, ਅਸੀਂ ਦਿੱਲੀ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜਾਏ। ਤੇ ਹੁਣ ਕਹੀ ਜਾਂਦੇ ਆ 21 ਤਰੀਕ, ਜਦੋਂ 21 ਤਰੀਕ ਆ ਗਈ, 21 ਤਰੀਕ ਤੋਂ ਬਾਅਦ ਕਹਿਣਗੇ 25 ਤਰੀਕ, ਉਦੋਂ ਬਾਈ ਚੋਣ ਜਾਬਤਾ ਲੱਗ ਜਾਣਾ, ਮੁੜ ਕੇ ਸਾਰਿਆਂ ਦੇ ਪੈਣਗੀਆਂ ਬਾਈ। ਜੇ ਪਿੰਡ ਨੂੰ ਮੁੜੋਗੇ ਤਾਂ ਵੀ ਉਧਰੋਂ ਪੈਣਗੀਆਂ। ਇਹ ਦੇਖ ਲਓ ਜਦੋਂ ਸਰਕਾਰ ਭੰਗ ਹੋ ਗਈ। ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਆਏ, ਉਹ ਹਾਜ਼ਰ ਨਾਜ਼ਰ ਕਰਕੇ ਆਏ ਆ, ਕਿਸੇ ਝੰਡੇ ਦੇ ਥੱਲੇ ਨਹੀਂ ਅਸੀਂ, ਠੀਕ ਆ। ਸਾਡਾ ਯੂਥ ਸਾਰਾ ਦੇਖ ਲਓ ਬਾਈ, ਕਿਸੇ ਝੰਡੇ ਦੇ ਥੱਲੇ ਨਹੀਂ। ਬਾਕੀ ਇੱਕ ਵਾਰੀ ਅੱਜ ਇਹਨਾਂ ਨਾਲ ਲਿਖਤੀ ਰੂਪ ਲੈ ਲੈਣਾ, ਠੀਕ ਆ। ਜੇ ਲਿਖਤੀ ਲਾਸਟ ਵਾਰੀ, ਉਹ ਵੀ ਜੇ ਪੱਕੀ ਤੌਰ ਤੇ ਜੇ ਲਿਖਤੀ ਦਿੱਤਾ ਠੀਕ ਆ, ਨਹੀਂ ਤਾਂ ਅੱਜ ਪੱਟਾਂਗੇ। ਜੇ ਲਿਖਤੀ ਰੂਪ ਦੇਤਾ ਫਿਰ ਬਾਈ 21 ਤਰੀਕ ਨੂੰ 11 ਵਜੇ ਸਾਨੂੰ ਰੋਕਿਓ ਨਾ।